ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਵਿੰਦਰ ਸਿੰਘ ਖਾਲਸਾ ਸੈਂਸਰਾ Public Prime TV ਤੇ ਆਪ ਸਭ ਜੀ ਦਾ ਸਵਾਗਤ ਕਰਦਾ ਹਾਂ। ਅੱਜ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਪਿੰਡ ਕਾਮਲਪੁਰਾ, ਜਿਹਨੂੰ ਕਿ ਹਲਕਾ ਅਜਨਾਲਾ, ਤਹਿਸੀਲ ਅਜਨਾਲਾ ਲੱਗਦੀ ਆ, ਉਹਦੇ ਵਿੱਚ ਪਹੁੰਚੇ ਆ। ਸਾਡੀ ਇੱਕ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਹੈ, ਚੈਨਲ ਦੇ ਥਰੂ ਲਾ ਲਓ ਜਾਂ ਵੈਸੇ, ਕਿ ਕੁਝ ਹੀਰੇ ਆਪਾਂ ਜਿਹੜੇ ਸਾਡੇ ਆਲ ਪੰਜਾਬ ਯੂਥ ਹੈ, ਜਿਸ ਤਰ੍ਹਾਂ ਕਿ ਸਰਕਾਰਾਂ ਜਿਹੜੀਆਂ ਕਰਦੀਆਂ ਨੇ ਕਿ ਨਸ਼ਿਆਂ ਦੇ ਜਿਹੜੇ ਦਰਿਆ ਚੱਲ ਰਹੇ ਆ ਪੰਜਾਬ ਦੇ ਵਿੱਚ, ਤੇ ਸਾਡੇ ਜਿਹੜੀ ਜਵਾਨੀ ਦਾ ਘਾਣ ਹੋ ਰਿਹਾ ਵਾ, ਉਹਨੂੰ ਆਪਾਂ ਇੱਕ ਯੂਥ ਨੂੰ ਚੰਗੀ ਸੇਧ ਦੇਣ ਵਾਸਤੇ, ਇੱਕ ਇਹਨਾਂ ਸਰਕਾਰਾਂ ਦੇ ਮਤਲਬ ਕਰਨ ਵਾਸਤੇ ਕਿ ਸਰਕਾਰਾਂ ਰੌਲਾ ਤਾਂ ਬੜਾ ਪਾਉਂਦੀਆਂ ਨੇ, ਤੇ ਪਰ ਕੁਝ ਸਾਡੇ ਇਹੋ ਜਿਹੇ ਹੀਰੇ ਵੀ ਨੌਜਵਾਨ ਹੁੰਦੇ ਨੇ ਜਿਹੜੇ ਕਿ ਕੁਝ ਆਰਥਿਕ ਸਥਿਤੀਆਂ ਦੇ ਵਿੱਚ, ਕੁਝ ਆਪਣੀ ਘਰ ਦੀ ਲਾ ਲਓ ਗਰੀਬੀ ਦੇ ਕਾਰਨ, ਕਿਸੇ ਦੇ ਕਾਰਨ ਜਿਹੜੇ ਉਹ ਤਾਂ ਉੱਭਰ ਨਹੀਂ ਪਾਉਂਦੇ। ਉਹਨਾਂ ਵੱਲ ਇਹਨਾਂ ਸਰਕਾਰਾਂ ਦਾ ਧਿਆਨ ਨਹੀਂ ਜਾਂਦਾ। ਬਸ ਇਹ ਆਪਣੇ ਰੌਲੇ ਦੇ ਵਿੱਚ ਹੀ ਇੱਕ ਦੂਜੇ ਦੀ ਆਪੋਜੀਟ ਦੇ ਵਿੱਚ ਰਹਿੰਦੇ ਆ ਕਿ ਨਸ਼ਾ ਚੱਲ ਰਿਹਾ ਜੀ, ਜਵਾਨੀ ਦਾ ਘਾਣ ਹੋ ਰਿਹਾ, ਫਲਾਣ ਹੋ ਰਿਹਾ ਵਾ। ਉਹ ਕਰਦੇ ਅਸੀਂ ਇੱਕ Public Prime TV channel ਦੀ ਸਾਡੀ ਇੱਕ ਬਹੁਤ ਹੀ ਕੋਸ਼ਿਸ਼ ਆ ਆਪਣੀ, ਸਾਡੀ ਮੇਰੀ ਆਪਣੀ ਵੀ ਕੋਸ਼ਿਸ਼ ਰਹਿੰਦੀ ਆ ਕਿ ਆਪਾਂ ਯੂਥ ਜਿਹੜੇ ਆ ਉਹ ਇਹੋ ਜਿਹੇ ਤਰ੍ਹਾਂ ਨੇ। ਅੱਜ ਅਸੀਂ ਕਾਮਲਪੁਰਾ ਪਿੰਡ ਦੇ ਵਿੱਚ ਇੱਕ ਹੀਰੇ ਨੂੰ ਤਰਾਸ਼ਿਆ ਵਾ। ਉਹ ਨੇ ਹੀਰਾ ਸਰਦਾਰ ਹਰਜੀਤ ਸਿੰਘ ਜੀ, ਜਿਹੜੇ ਪਾਵਰ ਲਿਫਟਿੰਗ ਕੋਚ ਨੇ ਔਰ ਉਹਨਾਂ ਨੇ ਬਹੁਤ ਹੀ ਜ਼ਿਆਦਾ ਜਿਹੜੀਆਂ ਮੱਲਾਂ ਮਾਰੀਆਂ ਨੇ, ਬਹੁਤ ਹੀ ਅਵਾਰਡ ਲੈ ਚੁੱਕੇ ਨੇ। ਔਰ ਆਓ ਉਹਨਾਂ ਨਾਲ ਇੱਕ ਅੱਜ ਸਪੈਸ਼ਲ ਤੌਰ ਤੇ ਗੱਲਬਾਤ ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਪਾਵਰ ਲਿਫਟਿੰਗ ਕੋਚ ਦਾ ਜਿਹੜਾ ਰੁਝਾਨ ਹੈ ਉਹਨਾਂ ਦਾ ਕਿੱਥੋਂ ਤੇ ਕਦੋਂ ਸ਼ੁਰੂ ਹੋਇਆ, ਕਿਹਨੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਂ ਉਹਨਾਂ ਦਾ ਸ਼ੌਂਕ ਸੀ ਜਾਂ ਕੀ ਸੀ, ਤੇ ਇਸ ਵੇਲੇ ਉਹ ਕਿਸ ਸਥਿਤੀ ਤੇ ਨੇ, ਸਾਰੀ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਆਓ ਜੀ। ਹਾਂਜੀ, ਕੀ ਨਾਮ ਜੀ?
ਮੇਰਾ ਨਾਮ ਹਰਜੀਤ ਸਿੰਘ ਕਾਮਲਪੁਰਾ ਜੀ। ਸਾਰਿਆਂ ਨੂੰ ਪਹਿਲਾਂ ਸਾਰੇ ਵੀਰਾਂ ਦਾ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹਾਂਜੀ ਵੀਰ ਜੀ।
ਹਾਂਜੀ ਹਰਜੀਤ ਸਿੰਘ ਜੀ, ਆਪਾਂ ਕਦੋਂ ਦਾ ਇਸ ਗੇਮ ਤੋਂ ਤੁਹਾਨੂੰ ਜਿਹੜਾ ਰੁਝਾਨ ਆ ਜਾਂ ਸ਼ੌਂਕ ਹੈ, ਤੁਹਾਨੂੰ ਕਿੱਥੋਂ ਪ੍ਰੇਰਨਾ ਮਿਲੀ ਸੀ ਕਿ ਜਾਂ ਸ਼ੌਂਕ ਸੀ ਤੁਹਾਡਾ ਸ਼ੁਰੂ ਤੋਂ, ਤੇ ਕਦੋਂ ਤੇ ਇਹ ਗੇਮ ਤੁਹਾਡੀ ਇਹ ਸਟਾਰਟ ਹੋਈ ਹੈ?
ਇਹ ਭਾਈ 2001 'ਚ ਮੈਂ ਚਾਲੂ ਕੀਤੀ ਸੀ। 2021 ਦੇ ਵਿੱਚ ਮੈਂ ਗੇਮ ਛੱਡੀ, ਥੋੜ੍ਹੀ ਜਿਹੀ ਪ੍ਰੋਬਲਮ ਪੈ ਗਈ ਸੀ ਤੇ ਥੋੜ੍ਹਾ ਘਰ ਦੀ ਗਰੀਬੀ ਕਰਕੇ ਮੈਨੂੰ ਗੇਮ ਛੱਡਣੀ ਪਈ। ਮੇਰੇ ਚਾਚਾ ਜੀ ਨੇ ਅਮਰੀਕ ਸਿੰਘ ਭਲਾ ਪਿੰਡ, ਉਹਨਾਂ ਨੇ ਮੈਨੂੰ ਗੇਮ ਚਾਲੂ ਕਰਾਈ। ਇੱਕ ਗੁਰਸਾਹਿਬ ਨੇ ਖਾਨੂਵਾਲ ਤੋਂ ਕੋਚ ਸਾਹਿਬ, ਜਿਹੜੇ ਸਭ ਤੋਂ ਪਹਿਲਾਂ 2001 ਦੇ ਵਿੱਚ ਮੈਨੂੰ ਗੇਮ ਕਰਾਈ, ਸਕੂਲੇ ਹੀ ਪੜ੍ਹਦੇ ਰਹੇ ਮੇਰੇ ਨਾਲ।
ਹਾਂਜੀ
ਉਦੋਂ ਬਾਅਦ ਮੇਰੇ ਜਿਹੜੇ ਉਸਤਾਦ ਨੇ, ਜਿਹੜੇ ਗੁਰੂ ਰੂਪ ਨੇ ਸਾਡੇ, ਉਹ ਅਮਨ ਹੋਤੀ ਫਗਵਾੜਾ ਜੀ, ਜਿਨ੍ਹਾਂ ਨੇ ਪਾਵਰ ਲਿਫਟਿੰਗ ਚਾਲੂ ਕਰਾਈ ਆ, ਉਹਨਾਂ ਦਾ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਹਾਂਜੀ।
ਇਹ ਤੁਸੀਂ 2001 ਤੋਂ ਚਾਲੂ ਕੀਤੀ ਹੈ ਤੇ ਅੱਜ ਇਸ ਨੂੰ ਮਤਲਬ 2021 ਆ ਗਈ ਹੈ, 20 ਸਾਲ ਦਾ ਸਮਾਂ ਯਾਨੀ ਕਿ ਹੋ ਗਿਆ ਤੁਹਾਨੂੰ ਇਸ ਗੇਮ 'ਚ ਪਿਆ ਨੇ। ਬਹੁਤ ਤੁਸੀਂ ਮੱਲਾਂ ਮਾਰੀਆਂ ਨੇ, ਨੈਸ਼ਨਲ ਇੰਟਰਨੈਸ਼ਨਲ ਤੁਸੀਂ ਗਏ ਹੋ। ਇਸ ਸਮੇਂ ਦੌਰਾਨ ਤੁਹਾਡੇ ਜਿਹੜੀ ਇਸ ਮੰਜ਼ਿਲ ਤੱਕ ਪਹੁੰਚਣ ਤੱਕ ਤੁਹਾਡਾ ਵਿਸ਼ੇਸ਼ ਜਿਹੜਾ ਸਹਿਯੋਗ ਜਾਂ ਯੋਗਦਾਨ ਕਿਸ ਦਾ ਰਿਹਾ ਤੁਹਾਨੂੰ, ਜਿੱਦਾਂ ਪਰਿਵਾਰ ਦਾ ਹੋ ਜੇ ਜਾਂ ਕਿਸੇ ਰਿਸ਼ਤੇਦਾਰ ਦਾ ਜਾਂ ਕਿਸੇ ਮਤਲਬ ਹੋਰ ਤੁਹਾਡੇ ਮਤਲਬ ਮੋਹਤਬਾਰ ਦਾ ਲਾ ਲਓ ਜਾਂ ਕਿਸੇ ਦਾ ਵੀ, ਕਿਹਦਾ ਸਹਿਯੋਗ ਤੁਸੀਂ ਜ਼ਿਆਦਾ ਮੰਨਦੇ ਹੋ ਆਪਣੇ ਇਸ ਮੰਜ਼ਿਲ ਤੱਕ ਪਹੁੰਚਣ ਵਾਸਤੇ?
ਇਹ ਪਹਿਲੀ ਗੱਲ ਹੈ, ਮੇਰੇ ਜਿਹੜੇ ਉਸਤਾਦ ਜੀ ਨੇ ਅਮਨ ਹੋਤੀ ਜੀ, ਜੋ ਵੀ ਅੱਜ ਬੱਚੇ ਇੱਧਰ ਮਾਝੇ ਦੇ ਮੇਰੇ ਕੋਲ ਗੇਮ ਕਰਦੇ ਨੇ, ਉਹਨਾਂ ਦੀ ਬਦੌਲਤ ਆ। ਬਾਕੀ ਅਜੇ ਤੱਕ ਭਾਈ ਕਿਸੇ ਨੇ ਸਾਥ ਨਹੀਂ ਦਿੱਤਾ, ਸਰਕਾਰ ਨੇ ਵੀ ਨਹੀਂ ਸਾਥ ਦਿੱਤਾ, ਜਾਂ ਮੇਰੇ ਭਰਾ ਨੇ, ਵੱਡੇ ਭਰਾ ਬਲਜੀਤ ਸਿੰਘ ਮੁਹਾਰ, ਉਹਨਾਂ ਨੇ ਮੇਰਾ 51,000 ਰੁਪਈਆ ਉਹਨਾਂ ਮੈਨੂੰ ਦਿੱਤਾ ਜਿੰਮ ਵਾਸਤੇ। ਅਜੇ ਤੱਕ ਨਾ ਕਿ ਸਰਕਾਰ ਨੇ ਨਾ ਕਿ NRI ਨੇ ਬਾਂਹ ਫੜੀ। ਹਾਂਜੀ।
ਇਹ ਆਪਣੇ ਆਪਣੇ ਹਲਕੇ ਦੇ ਵਿੱਚ ਲਾ ਲਈਏ ਤੇ ਦੂਜਾ ਅਜਨਾਲੇ ਹਲਕੇ 'ਚ ਹੀ ਇਹ ਵਿਧਾਇਕ ਹਰਪ੍ਰਤਾਪ ਅਜਨਾਲਾ ਜੀ ਹੁਣ ਨੇ, ਪਹਿਲਾਂ ਅਮਰਪਾਲ ਬੋਨੀ ਜੀ 10 ਸਾਲ ਰਹੇ ਨੇ ਤੇ ਸਰਕਾਰ ਰਹੀ ਹੈ ਅਕਾਲੀ ਦਲ ਦੀ 10 ਸਾਲ ਤੇ 5 ਸਾਲ ਦੀ ਸਰਕਾਰ ਜਿਹੜੀ ਹੈ ਕਾਂਗਰਸ ਦੀ ਹੋਈ ਨੂੰ ਚੱਲੇ। ਇਹਨਾਂ ਦੋਵਾਂ ਸਰਕਾਰਾਂ ਵੱਲੋਂ ਤੁਹਾਨੂੰ ਕਿਸੇ ਮਤਲਬ ਪ੍ਰਸ਼ਾਸਨ ਵੱਲੋਂ ਕੋਈ ਕਿਸੇ ਕਿਸਮ ਦੀ ਕੋਈ ਆਰਥਿਕ ਜਾਂ ਕਿਸੇ ਕਿਸਮ ਦੀ ਕੋਈ ਹੈਲਪ ਹੋਈ ਹੈ ਇਸ ਸਮੇਂ ਦੌਰਾਨ?
ਦੇਖੋ ਭਾਈ, ਇਹ ਸਰਦਾਰ ਹਰਪ੍ਰਤਾਪ ਸਿੰਘ ਅਜਨਾਲਾ, ਇਹ ਇੱਥੇ ਮੈਂ ਛੋਟੇ ਜਿਹੇ ਕਮਰੇ 'ਚ ਗੇਮ ਕਰਦਾ ਹਾਂ। ਵੋਟਾਂ ਤੋਂ ਪਹਿਲਾਂ ਜਦੋਂ ਸਾਡੇ ਕੋਲ ਆਏ, ਇਹ ਆਂਦੇ ਵੀ ਭਲਵਾਨ ਜੀ ਤੁਸੀਂ ਗੋਦਾਮ ਬਣਾਓ, ਵੱਡਾ ਬਣਾਓ ਤੇ ਤੁਹਾਨੂੰ ਅਸੀਂ 3 ਲੱਖ ਰੁਪਈਆ ਜਿਹੜਾ ਅਸੀਂ ਦੇ ਕੇ ਜਾਵਾਂਗੇ, ਤੁਸੀਂ ਜਿੰਮ ਵੀ ਰਜਿਸਟਰਡ ਕਰਾਓ। ਫਿਰ ਅਸੀਂ ਜਿੰਮ ਵੀ ਰਜਿਸਟਰ ਕਰਾਇਆ, ਫਿਰ ਗੋਦਾਮ ਬਣਾ ਗਿਆ, ਤੁਹਾਡੇ ਸਾਹਮਣੇ ਗੋਦਾਮ ਆ। ਇਹਦੇ ਮੈਂ ਚੁੱਕ ਚੁਕਾ ਕੇ ਪੈਸੇ ਭਾਈ ਗੋਦਾਮ ਬਣਾਇਆ। ਫਿਰ ਇੱਥੇ ਸੱਦਿਆ ਇਹਨਾਂ ਨੂੰ, ਫਿਰ ਇਹ ਵੇਖ ਕੇ ਗੋਦਾਮ ਆਂਦੇ ਵੀ ਅਸੀਂ ਇਹ ਪੈਸੇ ਨਹੀਂ ਦੇ ਸਕਦੇ, ਅਸੀਂ ਟੀਨ ਘਿਓ ਦਾ ਦੇ ਸਕਦੇ, ਹੋਰ ਕੁਝ ਨਹੀਂ ਦੇ ਸਕਦੇ। ਫਿਰ ਸਰਦਾਰ ਗੁਰਜੀਤ ਸਿੰਘ ਔਜਲਾ ਜੀ, ਉਹਨਾਂ ਨੂੰ ਟੂਰਨਾਮੈਂਟ ਦੇ ਵਿੱਚ ਸੱਦਿਆ। ਉਹਨਾਂ ਨੂੰ ਮੈਂ ਨਹੀਂ ਕਿਹਾ ਵੀ ਤੁਸੀਂ ਮੈਨੂੰ ਕੁਝ ਦੇ ਕੇ ਜਾਓ।
ਉਸ 10,000 ਬੰਦੇ ਸਾਹਮਣੇ ਕਹਿ ਗਿਆ ਵੀ ਮੈਂ ਭਲਵਾਨ ਜੀ ਹਰਜੀਤ ਕਾਮਲਪੁਰਾ ਨੂੰ ਮੈਂ 2 ਲੱਖ ਰੁਪਈਆ ਦੇਵਾਂਗਾ ਜਿੰਮ ਵਾਸਤੇ। ਆਪਾਂ ਕੁਝ ਨਹੀਂ ਕਿਹਾ। ਇਹ ਸਰਕਾਰਾਂ ਦਾ ਹਿਸਾਬ ਕਿਤਾਬ ਹੈ। ਹਾਂਜੀ।
ਤੇ ਉਸ ਤੋਂ ਬਾਅਦ ਮਤਲਬ ਤੁਸੀਂ ਉਹਨਾਂ ਨਾਲ ਕੋਈ ਗੱਲਬਾਤ ਜਾਂ ਕਿਸੇ ਕਿਸਮ ਦੀ ਆਪਣਾ ਕੋਈ ਵਾਰਤਾਲਾਪ ਨਹੀਂ ਹੋਈ ਵੀ ਕਿਉਂ ਨਹੀਂ ਦਿੱਤਾ ਜਾਂ ਕੀ ਕਾਰਨ ਸੀ?
ਦੇਖੋ ਭਾਜੀ, ਅਸੀਂ ਗੇੜੇ ਵੀ ਮਾਰਦੇ ਰਹੇ ਹਾਂ, ਅਸੀਂ ਜਾ ਕੇ ਆਂਦੇ ਵੀ ਰਹੇ ਹਾਂ ਵੀ ਭਾਜੀ ਸਾਨੂੰ ਸੱਦਿਆ ਵੀ ਆ ਦਫ਼ਤਰੇ ਵੀ ਦਫ਼ਤਰੇ ਲਿਖਾ ਜਾਓ। ਅਸੀਂ ਦਫ਼ਤਰੇ ਲਿਖਾਇਆ ਵੀ ਆ ਸ਼ਹਿਰ ਔਜਲਾ ਸਾਹਿਬ ਦੀ। ਫਿਰ ਅਸੀਂ ਉੱਥੇ ਜਾਣਾ ਤੇ ਉਹ ਕਦੀ ਮਿਲਣਾ ਕਦੀ ਨਹੀਂ ਮਿਲਣਾ। ਅਸੀਂ ਘੱਟੋ ਘੱਟ ਵੀ 40-50 ਗੇੜੇ ਮਾਰਨੇ, ਬੜੇ ਬਹੁਤ ਜ਼ਿਆਦਾ ਹੀ 2 ਸਾਲ ਗੇੜੇ ਮਾਰਦੇ ਰਹੇ ਹਾਂ, ਤੇ ਪਰ ਨਹੀਂ ਉਹਨਾਂ ਦਾ ਫਾਇਦਾ ਕੋਈ ਮੁੱਲ ਨਹੀਂ ਪਿਆ।
ਅੱਛਾ ਜੀ। ਅੱਛਾ ਜੀ।
ਹਾਂਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਇਹੀ ਹੈ ਕਿ ਜੇ 2001 ਤੋਂ ਲੈ ਕੇ ਹੁਣ 2021 'ਚ ਆਪਾਂ ਆ ਗਏ ਹਾਂ, ਮਤਲਬ ਇੱਥੋਂ ਤੱਕ ਤੁਸੀਂ ਜਿਹੜੀ ਮੰਜ਼ਿਲ ਤੱਕ ਪਹੁੰਚੇ ਹੋ ਤੇ ਤੁਹਾਨੂੰ ਜਿਹੜਾ ਪ੍ਰੇਰਿਤ ਕਰਨ ਵਾਸਤੇ ਤੇ ਚਲੋ ਤੁਹਾਡੇ ਉਸਤਾਦ ਸੀ ਸਨ, ਤੁਹਾਡਾ ਜਿਹੜਾ ਪਰਿਵਾਰ ਹੈ ਜਿਹਨੇ ਤੁਹਾਨੂੰ ਸਹਿਯੋਗ ਦਿੱਤਾ ਤੁਹਾਡੀ ਗਰੀਬੀ ਦੀ ਹਾਲਤ ਵਿੱਚ ਵੀ, ਪਰ ਇਹ ਕਿ ਸਰਕਾਰਾਂ ਵੱਲੋਂ ਤੁਹਾਡਾ ਬਿਲਕੁਲ ਕਹਿਣਾ ਵਾ ਕਿ ਕਿਸੇ ਸਰਕਾਰ ਨੇ ਵੀ ਤੁਹਾਡੀ ਬਾਂਹ ਨਹੀਂ ਫੜੀ, ਜਦ ਕਿ ਫੜਨੀ ਚਾਹੀਦੀ ਸੀ, ਜਿਸ ਤਰ੍ਹਾਂ ਤੁਸੀਂ ਮਤਲਬ ਨੈਸ਼ਨਲ ਤੱਕ ਗਏ ਤੇ ਅਜੇ ਤੱਕ ਤੁਸੀਂ ਫਿਰ ਆਪਣੇ ਕੋਲੋਂ ਹੀ ਇਹ ਖਰਚਾ ਇਹਨੂੰ ਕਿਸ ਤਰ੍ਹਾਂ ਤੁਸੀਂ ਅਫੋਰਡ ਕਰਦੇ ਰਹੇ?
ਹਾਂਜੀ।
ਨੈਸ਼ਨਲ ਤੱਕ ਜਾ ਕੇ ਤਾਂ ਖੇਡਦੇ ਰਹੇ, ਉਹਨੂੰ ਕਿੱਦਾਂ ਫਿਰ ਤੁਸੀਂ ਆਪਣਾ ਅਫੋਰਡ ਕਰਦੇ ਰਹੇ ਖਰਚੇ ਨੂੰ?
ਦੇਖੋ ਭਾਜੀ, ਇਹ ਮੇਰੇ ਪਿਤਾ ਜੀ ਸਰਦਾਰ ਕਸ਼ਮੀਰ ਸਿੰਘ, ਉਹ ਦੇਖੋ ਅਸੀਂ ਡੰਗਰ ਵੀ ਰੱਖੇ ਭਾਜੀ, 2.5-3 ਕਿੱਲੇ ਪੈਲੀ ਆ, 2.5 ਕਿੱਲੇ ਪੈਲੀ ਆ, ਉਹਦੇ ਵਿੱਚੋਂ ਅਸੀਂ ਗੁਜ਼ਾਰਾ ਕਰਨਾ, ਉਹਦੇ ਵਿੱਚੋਂ ਹੀ ਸਾਰਾ ਕੁਝ ਕਰਨਾ।
ਹਾਂਜੀ।
ਫਿਰ ਭਾਈ ਇਹ ਦੇਖਿਆ ਜਾਵੇ ਵੀ ਜਿਹੜੀ ਪਾਵਰ ਲਿਫਟਿੰਗ ਗੇਮ ਆ, ਵੇਟ ਲਿਫਟਿੰਗ ਗੇਮ ਆ, ਸਟਰੋਂਗ ਮੈਨ ਗੇਮ ਆ, ਇਹ ਬੜੀਆਂ ਗੇਮਾਂ ਔਖੀਆਂ।
ਹੂੰ।
ਇਹ ਪਤਾ ਵੀ ਹੈ ਦੂਜੀਆਂ ਗੇਮਾਂ ਵਾਲਿਆਂ ਨੂੰ ਸਾਰਿਆਂ ਨੂੰ ਪਤਾ ਵੀ ਕਿੰਨੀਆਂ ਔਖੀਆਂ ਗੇਮਾਂ।
ਹੂੰ।
ਦੂਜੀਆਂ ਗੇਮਾਂ ਦੇ ਵਿੱਚ ਚਲੋ ਸਾਰੇ ਸਤਿਕਾਰਯੋਗ ਨੇ, ਵਧੀਆ ਨੇ ਸਾਰੇ ਪਲੇਅਰ ਜਿਹੜੇ ਆ ਗਰੀਬ ਘਰ 'ਚ ਹੀ ਪੈਦਾ ਹੁੰਦੇ ਆ, ਪਰ ਸਾਡੀ ਗੇਮ ਦੇ ਵਿੱਚ ਵੀ ਇੱਕ ਪ੍ਰਮੋਟ ਕੀਤਾ ਜਾਵੇ, ਸਾਡੀ power lifting, strong man weight lifting ਨੂੰ ਪ੍ਰਮੋਟ ਕੀਤਾ ਜਾਵੇ।
ਹਾਂਜੀ। ਹਾਂਜੀ ਹਾਂਜੀ। ਹੂੰ।
ਜਿੱਥੇ ਬਾਦਲ ਸਾਹਿਬ ਕਰੋੜ ਕਰੋੜ ਰੁਪਈਏ ਦਾ ਕੱਪ ਕਰਾਉਂਦੇ ਨੇ, 2-2 ਕਰੋੜ ਦੀ ਕਬੱਡੀ ਹੁੰਦੀ ਹੈ, ਇੱਦਾਂ ਪਾਵਰ ਲਿਫਟਿੰਗ ਦੇ ਮੈਚ ਵੀ ਜਿਹੜੇ ਆ 2-2 ਕਰੋੜ ਦੇ ਹੋਣੇ ਚਾਹੀਦੇ।
ਹੂੰ।
ਬਾਹਰਲੇ ਦੇਸ਼ਾਂ 'ਚ ਵੀ ਪਾਵਰ ਲਿਫਟਰ ਜਾਣ, ਜਿੱਦਾਂ ਪਾਕਿਸਤਾਨ ਜਾਂਦੀ ਟੀਮ, ਇੱਦਾਂ ਸਾਡੀਆਂ ਟੀਮਾਂ ਵੀ ਜਾਣ।
ਹੂੰ।
ਉਹਨਾਂ ਨੂੰ ਦੂਜੀਆਂ ਗੇਮਾਂ ਵਾਲਿਆਂ ਨੂੰ ਨੌਕਰੀਆਂ ਮਿਲਦੀਆਂ, ਸਾਨੂੰ ਕੋਈ ਨੌਕਰੀ, ਪਾਵਰ ਲਿਫਟਿੰਗ ਨੂੰ ਕੋਈ ਨੌਕਰੀ ਨਹੀਂ ਮਿਲਦੀ। ਹਾਂਜੀ।
ਅੱਛਾ ਜੀ। ਤੁਸੀਂ ਇਸ ਵੇਲੇ ਆਪਣੇ ਲਾਗੇ ਤੁਹਾਡੇ ਯੂਥ ਖੜੇ ਨੇ, ਆਪਣੇ ਪਿੰਡ ਦੇ ਵਿੱਚੋਂ ਕਾਮਲਪੁਰਾ ਜੇ ਜਾਂ ਤੁਹਾਡੇ ਇਲਾਕੇ ਏਰੀਏ ਦੇ ਵਿੱਚੋਂ ਕਿਤੋਂ ਵੀ ਲਾ ਲਓ, ਅਜੇ ਤੱਕ ਤੁਸੀਂ ਮਤਲਬ ਆਪਣੇ 20 ਸਾਲ ਸਮੇਂ ਦੇ ਦੌਰਾਨ ਕਿੰਨੇ ਕੁ ਯੂਥ ਨੂੰ ਤੁਸੀਂ ਤਿਆਰ ਕਰ ਚੁੱਕੇ ਹੋ ਜਾਂ ਅਜੇ ਕਰਦੇ ਪਏ ਹੋ?
ਹਾਂਜੀ। ਦੇਖੋ ਭਾਈ, ਮੈਂ ਆਪ ਗਰੀਬ ਪਰਿਵਾਰ ਦੇ ਵਿੱਚੋਂ ਹਾਂ ਅਤੇ ਮੇਰਾ ਸ਼ੌਂਕ ਆ ਵੀ ਜਿਹੜੇ ਗਰੀਬ ਬੱਚੇ ਉਹਨਾਂ ਨੂੰ ਤਿਆਰ ਕਰਨਾ। ਜਿੱਦਾਂ ਕਈ ਦਿਹਾੜੀ ਕਰਦੇ ਨੇ ਵਿਚਾਰੇ, ਵੇਖਿਆ ਮਸਲ ਉਹਨਾਂ ਦੇ ਬੜੇ ਬੜੇ ਵਧੀਆ ਹੁੰਦੇ ਦਿਹਾੜੀ ਵਾਲਿਆਂ ਦੇ, ਅਤੇ ਕਈਆਂ ਨੂੰ ਖਾਣ ਨੂੰ ਵੀ ਸਭ ਕੁਝ ਮਿਲਦਾ।
ਹੂੰ।
ਜਿਹਨੇ ਭਾਈ ਸਰੀਰ ਬਣਾਉਣਾ ਉਹਨੇ ਦੋ ਇੱਟਾਂ 'ਤੇ ਬਣਾ ਲੈਣਾ, ਜਿਹਨੇ ਨਹੀਂ ਬਣਾਉਣਾ ਉਹਦੇ ਅੱਗੇ ਜਿੰਨੀਆਂ ਮਰਜ਼ੀ ਮਸ਼ੀਨਾਂ ਰੱਖ ਦਿਓ ਉਹਨੇ ਨਹੀਂ ਬਣਾਉਣਾ। ਬਾਕੀ ਇਹ ਵੀ ਮੇਰਾ ਸੁਪਨਾ ਇਹ ਆ ਵੀ ਗਰੀਬ ਬੱਚਿਆਂ ਨੂੰ ਅੱਗੇ ਲੈ ਕੇ ਜਾਵਾਂ, ਉਹਨਾਂ ਨੂੰ ਖੁਰਾਕ ਦੇਵਾਂ।
ਹੂੰ।
ਸਰਕਾਰ ਅੱਗੇ ਅਪੀਲ ਆ ਵੀ ਮੇਰੀ ਮਦਦ ਕੀਤੀ ਜਾਵੇ, NRI ਵੀਰਾਂ ਦੇ ਅੱਗੇ ਵੀ ਅਪੀਲ ਆ ਵੀ ਉਹਨਾਂ ਨੂੰ ਅੱਗੇ ਲੈ ਕੇ ਜਾਵਾਂ।
ਹੂੰ।
ਬਾਕੀ ਤਗੜਾ ਬੰਦਾ ਭਾਈ ਗੇਮ ਕਰਦਾ ਨਹੀਂ ਆ, ਉਹਨੂੰ ਇਹ ਵੀ ਮੈਂ ਗੇਮ ਕਰਨੀ ਪੈਸੇ ਆ ਤੇ ਪੈਸਾ ਤੇ ਉਹਨਾਂ ਕੋਲ ਅੱਗੇ ਬੜਾ, ਅਤੇ ਗਰੀਬ ਬੰਦੇ ਨੂੰ ਮਿਹਨਤ ਕਰਕੇ ਅੱਗੇ ਅੱਗੇ ਆਉਣਾ ਪੈਂਦਾ।
ਹੂੰ।
ਅੱਛਾ, ਲਾਸਟ ਵਿੱਚ ਇਹ ਤੁਹਾਡਾ ਆਲ ਪੰਜਾਬ ਜਾਂ ਆਲ ਜਿਹੜਾ ਵਰਲਡ ਆਪਣਾ ਇੰਡੀਆ ਵਾ ਜਾਂ ਵਰਲਡ ਵਿਦੇਸ਼ਾਂ ਵਿੱਚ ਵੀ ਸਾਡੇ NRI ਵੀਰ ਯੂਥ ਨੇ ਬੈਠੇ ਨੇ ਇਸ ਵੇਲੇ, ਉਹਨਾਂ ਤੱਕ ਤੁਹਾਨੂੰ ਲਾਸਟ ਦਾ ਸੰਦੇਸ਼ ਕੀ ਆ?
ਹਾਂਜੀ।
ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਕਿ ਜਿਸ ਤਰ੍ਹਾਂ ਇਹ ਅੱਜ ਕੱਲ੍ਹ ਹੋ ਰਿਹਾ ਵਾ, ਪੰਜਾਬ ਦੇ ਹਾਲਾਤ ਜੋ ਨੇ ਤੁਸੀਂ ਵੇਖ ਹੀ ਰਹੇ ਹੋ ਕਿ ਨਸ਼ੇ ਦੇ ਦਰਿਆ ਵਗ ਰਹੇ ਨੇ, ਜਵਾਨੀ ਸਾਡੀ ਦਾ ਘਾਣ ਹੋ ਰਿਹਾ ਵਾ, ਹਨਾ? ਤੇ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ ਕਿ ਗਰੀਬੀ 'ਚ ਹੀ ਕਈ ਇਹੋ ਜਿਹੇ ਹੀਰੇ ਆ ਜਿਹਨਾਂ ਨੂੰ ਤਰਾਸ਼ਣ ਦੀ ਲੋੜ ਹੈ ਨਾ, ਤੇ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਆਪਣੇ ਵੱਲੋਂ ਇਹ ਮਤਲਬ ਯੂਥ ਨੂੰ, ਆਲ ਯੂਥ ਨੂੰ?
ਹਾਂਜੀ। ਵੇਖੋ ਭਾਜੀ, ਮੈਂ ਸਰਕਾਰ ਨੂੰ ਤੇ NRI ਵੀਰਾਂ ਨੂੰ ਇਹ ਗੱਲ ਕਹਿਣਾ ਵੀ ਤੁਸੀਂ ਕਬੱਡੀ ਨੂੰ ਮਤਲਬ ਲੱਖ ਲੱਖ, 2-2 ਲੱਖ ਰੁਪਈਆ ਕਈ ਬਾਹਰੋਂ ਟੂਰਨਾਮੈਂਟ ਦਾ ਘਲਾਉਂਦੇ ਆ, ਤੇ ਇੱਦਾਂ ਹੀ ਸਾਡੀ ਗੇਮ ਦੇ ਵਿੱਚ ਸਾਨੂੰ ਇੱਕ ਜਿੰਮ ਖੋਲ੍ਹ ਕੇ ਦਿੱਤਾ ਜਾਵੇ। ਜਿੰਮ ਦੇ ਵਿੱਚ ਜਿਹੜੇ ਗਰੀਬ ਬੱਚਿਆਂ ਦੀ ਅਸੀਂ ਤਿਆਰੀ ਕਰਾਈਏ, ਉਹਨਾਂ ਨੂੰ ਅੱਗੇ ਲੈ ਕੇ ਜਾਈਏ, ਉਹਨਾਂ ਦੇ ਸੁਪਨੇ ਪੂਰੇ ਕਰੀਏ। ਬਸ NRI ਵੀਰਾਂ ਨੂੰ ਇਹੋ ਗੱਲ ਕਹਿਣਾ ਵੀ ਜੇ ਤੁਸੀਂ ਕਬੱਡੀ ਨੂੰ ਪੈਸਾ ਦੇ ਸਕਦੇ ਹੋ ਤੇ ਸਾਡੀ ਗੇਮ ਨੂੰ ਦਿਓ, ਸਾਡੇ ਨੂੰ ਜਿੰਮ ਲੈ ਕੇ ਦਿਓ, ਮਤਲਬ ਜਿਹੜੀ ਸਾਨੂੰ ਜ਼ਰੂਰਤ ਹੈ ਉਹ ਚੀਜ਼ ਲੈ ਕੇ।
ਅੱਛਾ, ਇਹ ਜੀ ਸਨ ਸਰਦਾਰ ਹਰਜੀਤ ਸਿੰਘ ਪਾਵਰ ਲਿਫਟਿੰਗ ਕੋਚ ਨੇ ਜਿਹੜੇ ਇਹ ਪਿੰਡ ਕਾਮਲਪੁਰਾ, ਤੁਹਾਨੂੰ ਦੱਸ ਚੁੱਕੇ ਆ ਪਹਿਲਾਂ ਹੀ ਕਿ ਇਹ ਤਹਿਸੀਲ ਅਜਨਾਲਾ 'ਚ ਪੈਂਦਾ ਵਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ ਹਲਕੇ ਤੋਂ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਆ। ਇਹੋ ਜਿਹੇ ਹੀਰੇ ਜਿਹੜੇ Public Prime TV channel ਅਸੀਂ ਤਰਾਸ਼ਦੇ ਆ ਤੇ ਤਾਂ ਹੀ ਅਸੀਂ ਅੱਜ ਕਾਮਲਪੁਰੇ ਇਹਨਾਂ ਦੇ ਘਰ ਗ੍ਰਹਿ ਵਿਖੇ ਪਹੁੰਚੇ ਆ। ਬੜੀ ਹੀ ਸਰਕਾਰਾਂ ਵਾਸਤੇ ਮੈਂ ਕਹੂੰਗਾ ਕਿ ਬੜੀ ਹੀ ਸ਼ਰਮਨਾਕ ਗੱਲ ਆ ਕਿ ਜਿਹੜੇ ਵਾਅਦੇ ਕਰਕੇ, ਜਿਸ ਤਰ੍ਹਾਂ ਕਹਿ ਰਹੇ ਨੇ ਕਿ ਵਿਧਾਇਕ ਹਰਪ੍ਰਤਾਪ ਜੀ ਨੇ 2 ਲੱਖ ਦਾ ਵਾਅਦਾ ਕੀਤਾ, 3 ਲੱਖ ਦਾ, ਤੇ ਔਜਲਾ ਜੀ ਸਟੇਜ ਤੇ ਬੋਲ ਕੇ ਗਏ 2 ਲੱਖ ਰੁਪਈਆ। ਤੇ ਮੈਂ ਕਹਿੰਦਾ ਵੀ ਤੱਕ ਕਿ ਮੈਂ ਇਹਨਾਂ ਬਾਰੇ ਸੁਣਿਆ ਕਿ ਆਪਣੇ ਬੱਚੇ ਵੀ ਇਹਨਾਂ ਦੇ ਪ੍ਰੇਰਿਤ ਹੋ ਰਹੇ ਨੇ। ਇਹਨਾਂ ਦੀ 6 ਸਾਲ ਦੀ ਬੱਚੀ ਵੀ ਇਹਨਾਂ ਤੋਂ ਪ੍ਰੇਰਿਤ ਹੋ ਕੇ ਆਖਦੀ, ਪਾਪਾ ਮੈਂ ਵੀ ਤੁਹਾਡੇ ਵਰਗੇ ਬਣਨਾ ਵਾਂ। ਪਰ ਇਹ ਇਸ ਵੇਲੇ ਇਹਨਾਂ ਦਾ ਮਨ ਇੰਨਾ ਟੁੱਟ ਚੁੱਕਿਆ ਵਾ ਕਿ ਇਹ ਹੁਣ ਕਹਿੰਦੇ ਵੀ ਮੈਨੂੰ ਤਾਂ ਐਂ ਲੱਗਦਾ ਕਿ ਮੈਂ ਸਿਰਫ ਪੱਠੇ ਪਾਉਣ ਜੋਗਾ ਹੀ ਰਹਿ ਗਿਆ ਵਾਂ। ਇਹ ਸਾਡੀਆਂ ਸਰਕਾਰਾਂ ਦੀਆਂ ਨਾਕਾਮੀਆਂ ਵਾ। ਜੇ ਇਹੋ ਹੀ ਸਰਕਾਰਾਂ ਸਾਡੀਆਂ ਇਹਨਾਂ ਵੀਰਾਂ ਨੂੰ ਉੱਤੇ ਲੈ ਕੇ ਚੁੱਕਣ ਤੇ ਸਾਡੇ ਪੰਜਾਬ ਦਾ, ਨਗਰ ਦਾ, ਸਮਾਜ ਦਾ, ਦੇਸ਼ ਦਾ ਜਿਹੜਾ ਵਾ ਉਹ ਨਾਂ ਜਿਹੜਾ ਵਾ ਆਲ ਵਰਲਡ 'ਚ ਰੋਸ਼ਨ ਹੋ ਸਕਦਾ ਵਾ। ਤੇ ਮੈਂ ਪ੍ਰਸ਼ਾਸਨ ਨੂੰ ਇੱਕ ਤੇ ਲਾਹਨਤ ਵੀ ਪਾਉਂਦਾ ਵਾ ਸਰਕਾਰਾਂ ਨੂੰ, ਤੇ ਪ੍ਰਸ਼ਾਸਨ ਨੂੰ ਬੇਨਤੀ ਕਰੂੰਗਾ ਕਿ ਇਸ ਵੀਰ ਦੀ ਜਾਂ ਹੋਰ ਕਿਸੇ ਸਮਾਜ ਸੇਵੀ ਨੂੰ, NRI ਵੀਰਾਂ ਤੱਕ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਆ, ਮੈਂ ਉਹਨਾਂ ਵੀਰਾਂ ਨੂੰ ਇੱਕ ਬੇਨਤੀ ਕਰੂੰਗਾ, ਜੇ ਸਰਕਾਰਾਂ ਦੀਆਂ ਜ਼ਮੀਰਾਂ ਸੁੱਤੀਆਂ ਆ ਤੇ ਆਪਾਂ ਇਹੋ ਜਿਹੇ ਵੀਰਾਂ ਦੀ ਮਦਦ ਕਰਕੇ ਤੇ ਆਪਣੇ ਨਗਰ ਦਾ ਜਾਂ ਪੰਜਾਬ ਦਾ ਜਿਹੜਾ ਉਹ ਨਾਂ ਰੋਸ਼ਨ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਚੱਲ ਲਾ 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 ਲਾ, ਵੈਰੀ ਗੁੱਡ। ਆ ਜੀ ਹਰਜੀਤ ਸਿੰਘ ਜੀ ਉਹਨਾਂ ਦੀ ਬੇਟੀ 6 ਸਾਲ ਦੀ ਹੈ। ਵੇਖੋ, ਇਹ ਆਪਾਂ ਜਿਹੋ ਜਿਹਾ ਘਰ ਦਾ ਮਾਹੌਲ ਸਿਰਜਾਂਗੇ ਨਾ, ਸਾਡੇ ਬੱਚੇ ਉਹੀ ਸਿੱਖਦੇ ਆ। ਮੈਂ ਇਸੇ ਕਰਕੇ ਬਿਆਨ ਕਰਦਾ ਰਹਿੰਦਾ ਵਾਂ ਕਿ ਆਪਣੇ ਘਰ ਦੇ ਮਾਹੌਲ ਜਿਹੜੇ ਆਪਾਂ ਸਹੀ ਕਰੀਏ ਤਾਂ ਸਾਡੇ ਬੱਚੇ ਕਦੀ ਵੀ ਵਿਕਾਰਾਂ 'ਚ ਨਹੀਂ ਪੈਣਗੇ, ਚੰਗੇ ਕੰਮ ਕਰਨਗੇ। ਆਹ ਤੁਹਾਡੇ ਸਾਹਮਣੇ ਇੱਕ ਵੇਖ ਲਓ ਪ੍ਰਤੱਖ ਸਬੂਤ ਹੈ ਤੇ ਬਹੁਤ ਹੀ ਖੁਸ਼ੀ ਹੋ ਰਹੀ ਹੈ ਬੱਚੀ ਵੱਲ ਵੇਖ ਕੇ, ਬਹੁਤ ਹੀ ਜ਼ਿਆਦਾ।